ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਡੇਲੀ ਸਾਂਝੀਆਂ ਹੋ ਸਕਣ। ਰਿਸ਼ਤੇ ਲੈ ਕੇ ਆਏ ਹਾਂ ਜੀ ਕੁੜੀਆਂ ਦੇ। ਫਾਈਲ ਨੰਬਰ ਤਰਵੰਜਾ, ਨੇਮ ਕੌਰ, ਕੁੜੀ ਦਾ ਰਿਸ਼ਤਾ ਹੈ ਜੀ, ਮੋਗੇ ਤੋਂ ਹੈ। ਪੜ੍ਹਾਈ ਬੀਐਸਸੀ ਨਰਸਿੰਗ, ਕਾਸਟ ਜੱਟ ਸਿੱਖ, ਦੋ ਭੈਣਾਂ ਨੇ ਜੀ ਇਹ। ਕੈਨੇਡਾ ਭਰਾ ਗਿਆ ਹੋਇਆ ਜੀ ਕੈਲਗਰੀ ਵਿੱਚ, ਮੈਰਿਡ ਹੈ ਜੀ। ਹਾਈਟ ਪੰਜ ਫੁੱਟ ਛੇ ਇੰਚ ਹੈ ਜੀ ਲੜਕੀ ਦੀ। ਡੇਟ ਆਫ ਬਰਥ ਅਠਾਈ ਫਰਵਰੀ ਉੱਨੀ ਸੌ ਚੁਰਾਨਵੇਂ। ਕੁੜੀ ਦਾ divorce ਹੋਇਆ ਹੋਇਆ ਜੀ, ਛੇ ਮਹੀਨੇ ਹੋ ਗਏ ਤਲਾਕ ਹੋਇਆ ਨੂੰ। ਲੜਕੀ ਵਿਜ਼ਟਰ ਵੀਜ਼ੇ ਤੇ ਦਸ ਸਾਲ ਲਈ ਕੈਨੇਡਾ ਵਿੱਚ ਗਈ ਹੋਈ ਹੈ ਜੀ। ਲੜਕਾ ਚਾਹੀਦਾ ਹੈ ਜੀ ਇਹਨਾਂ ਨੂੰ ਕੈਨੇਡਾ ਪੀਆਰ ਹੋਵੇ, ਚਾਹੇ ਤਲਾਕ ਹੋਇਆ ਹੋਵੇ, ਚਾਹੇ ਅਨਮੈਰਿਡ ਹੋਵੇ, ਬਰਾਬਰ ਦੀ ਉਮਰ ਹੋਵੇ ਜੀ, ਚੰਗੀ ਖਾਨਦਾਨੀ ਵਿੱਚੋਂ ਮੁੰਡਾ ਬਿਲੋਂਗ ਕਰਦਾ ਹੋਵੇ। ਗੁਰਸਿੱਖ ਪਰਿਵਾਰ ਹੈ ਜੀ ਇਹਨਾਂ ਦਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ ਚੁਰੰਜਾ, ਕੁੜੀ ਦਾ ਰਿਸ਼ਤਾ ਹੈ ਜੀ, ਕਾਸਟ ਜੱਟ ਸਿੱਖ, ਜਨਮ ਮਿਤੀ ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪਤਾ ਅਬੋਹਰ, ਘਰੇਲੂ ਕੁੜੀ ਦਾ ਰਿਸ਼ਤਾ ਹੈ। ਫੈਮਿਲੀ ਵਿੱਚ ਮਦਰ ਸਿਸਟਰ ਨੇ ਜੀ, ਜ਼ਮੀਨ ਵੀ ਆਉਂਦੀ ਹੈ ਇਹਨਾਂ ਨੂੰ। ਵਧੀਆ ਮੁੰਡਾ ਹੋਵੇ ਜੀ, ਦਸ ਤੋਂ ਪੰਦਰਾਂ ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ, ਛੋਟੀ ਫੈਮਿਲੀ ਹੋਵੇ, ਮੁੰਡਾ ਸੋਹਣਾ ਹੋਵੇ ਜੀ। ਜੇ ਕੋਈ ਲੜਕਾ ਜੋਬ ਕਰਦਾ ਹੈ ਸਰਕਾਰੀ ਤਾਂ ਜ਼ਮੀਨ ਪੰਜ ਤੋਂ ਛੇ ਕਿੱਲਿਆਂ ਤੱਕ ਵੀ ਲੈ ਲੈਣਗੇ ਜੀ ਰਿਸ਼ਤਾ ਇਹ। ਜਿਸ ਨੂੰ ਘਰ ਵਾਸਤੇ ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ ਹੈ, ਉਹ ਇਸ ਰਿਸ਼ਤੇ ਲਈ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।